ਭ੍ਰਿਸ਼ਟਾਚਾਰ ਮਾਮਲੇ 'ਚ ਗ੍ਰਿਫਤਾਰ ਮੁਅੱਤਲ DIG ਹਰਚਰਨ ਸਿੰਘ ਭੁੱਲਰ ਦੀ ਜ਼ਮਾਨਤ ਪਟੀਸ਼ਨ ‘ਤੇ ਅੱਜ ਸੁਣਵਾਈ ਹੋਈ। ਪਿਛਲੀ ਸੁਣਵਾਈ ਦੌਰਾਨ CBI ਦੀ ਸਪੈਸ਼ਲ ਕੋਰਟ ਨੇ ਚੰਡੀਗੜ੍ਹ CBI ਤੋਂ ਜਵਾਬ ਮੰਗਿਆ ਸੀ, ਜੋ ਅੱਜ ਦਾਇਰ ਕੀਤਾ ਗਿਆ। ਸੁਣਵਾਈ ਦੌਰਾਨ ਭੁੱਲਰ ਦੇ ਵਕੀਲ ਨੇ ਦਲੀਲ ਦਿੱਤੀ ਕਿ CBI ਵੱਲੋਂ ਦਰਜ ਮਾਮਲੇ 'ਚ ਸਮਾਂ, ਤਰੀਕ ਤੇ ਜਗ੍ਹਾ ਦਾ ਸਪਸ਼ਟ ਜ਼ਿਕਰ ਨਹੀਂ ਕੀਤਾ ਗਿਆ। ਉਨ੍ਹਾਂ ਕਿਹਾ ਕਿ ਰਿਸ਼ਵਤ ਦੀ ਰਕਮ ਕਦੇ 1 ਲੱਖ ਤੇ ਕਦੇ 4 ਲੱਖ ਰੁਪਏ ਦੱਸੀ ਗਈ ਹੈ, ਜੋ ਮਾਮਲੇ ਨੂੰ ਕਮਜ਼ੋਰ ਬਣਾਉਂਦਾ ਹੈ। ਵਕੀਲ ਨੇ ਇਹ ਵੀ ਕਿਹਾ ਕਿ ਚਲਾਨ 'ਚ ਰਿਸ਼ਵਤ ਲਈ ਸੇਵਾ ਪਾਣੀ ਸ਼ਬਦ ਵਰਤਿਆ ਗਿਆ, ਜਿਸ ਦਾ ਅਰਥ ਵੱਖ-ਵੱਖ ਤਰੀਕਿਆਂ ਨਾਲ ਕੱਢਿਆ ਜਾ ਸਕਦਾ ਹੈ ਤੇ ਜ਼ਰੂਰੀ ਨਹੀਂ ਕਿ ਇਹ ਰਿਸ਼ਵਤ ਹੀ ਹੋਵੇ। ਉਧਰ CBI ਵੱਲੋਂ ਜਵਾਬ ਦਿੰਦਿਆਂ ਵਕੀਲ ਨਰਿੰਦਰ ਸਿੰਘ ਨੇ ਕਿਹਾ ਕਿ DIG ਭੁੱਲਰ ਖਿਲਾਫ ਦਰਜ ਮਾਮਲਾ ਨੋਨ ਬੇਲੇਬਲ ਹੈ ਤੇ ਉਹ ਇੱਕ ਉੱਚ ਅਹੁਦੇ ਤੇ ਤਾਇਨਾਤ ਰਹੇ ਨੇ। ਉਹਨਾਂ ਨੇ ਕਿਹਾ ਕਿ ਮਾਮਲੇ 'ਚ ਇੰਸਪੈਕਟਰ RM Sharma ਤੇ ਇੰਸਪੈਕਟਰ ਪਵਨ ਲਾਂਬਾ ਗਵਾਹ ਨੇ। CBI ਵਕੀਲ ਨੇ ਸੈਕਟਰ 9D ਦੇ ਜ਼ਿਕਰ ਤੇ ਕਿਹਾ ਕਿ ਇਹ ਸਿਰਫ ਲੋਕੇਸ਼ਨ ਹੈ ਤੇ ਪਾਰਕਿੰਗ ਨਾਲ ਮਾਮਲੇ ਦਾ ਕੋਈ ਸੰਬੰਧ ਨਹੀਂ। ਸੇਵਾ ਪਾਣੀ ਦੇ ਸਵਾਲ ਤੇ ਉਹਨਾਂ ਨੇ ਕਿਹਾ ਕਿ ਭੁੱਲਰ ਵੱਲੋਂ ਭੇਜੇ ਗਏ ਮੈਸੇਜ ਤੋਂ ਸਾਫ਼ ਹੁੰਦਾ ਹੈ ਕਿ ਰਿਸ਼ਵਤ ਦੀ ਮੰਗ ਕੀਤੀ ਜਾ ਰਹੀ ਸੀ। ਮੈਸੇਜ 'ਚ ਲਿਖਿਆ ਸੀ, ਜਿੰਨਾ ਦਿੰਦਾ ਉਨਾ ਹੀ ਲੈ ਲਵੋ, 8 ਲੱਖ ਰੁਪਏ ਪੂਰੇ ਕਰਨੇ ਨੇ। CBI ਵਕੀਲ ਨੇ ਕੇਂਦਰ ਸਰਕਾਰ ਦੇ ਨੋਟੀਫਿਕੇਸ਼ਨ ਦਾ ਹਵਾਲਾ ਵੀ ਦਿੱਤਾ। ਉਹਨਾਂ ਕਿਹਾ ਕਿ CBI ਦੇ DSP ਕੋਲ ਗ੍ਰਿਫਤਾਰੀ ਦੀ ਪੂਰੀ ਪਾਵਰ ਹੁੰਦੀ ਹੈ ਤੇ ਭ੍ਰਿਸ਼ਟਾਚਾਰ ਦੇ ਵੱਡੇ ਮਾਮਲਿਆਂ 'ਚ ਜਗ੍ਹਾ ਦੀ ਪਾਬੰਦੀ ਲਾਗੂ ਨਹੀਂ ਹੁੰਦੀ, ਖਾਸ ਕਰਕੇ ਉਦੋਂ ਜਦੋਂ ਮਾਮਲਾ ਉੱਚ ਅਧਿਕਾਰੀ ਦੇ ਨਾਲ ਜੁੜਿਆ ਹੋਵੇ। ਭ੍ਰਿਸ਼ਟਾਚਾਰ ਮਾਮਲੇ 'ਚ ਗ੍ਰਿਫਤਾਰ ਮੁਅੱਤਲ DIG ਹਰਚਰਨ ਸਿੰਘ ਭੁੱਲਰ ਦੀ ਜ਼ਮਾਨਤ ਪਟੀਸ਼ਨ ‘ਤੇ ਅੱਜ ਸੁਣਵਾਈ ਹੋਈ। ਪਿਛਲੀ ਸੁਣਵਾਈ ਦੌਰਾਨ CBI ਦੀ ਸਪੈਸ਼ਲ ਕੋਰਟ ਨੇ ਚੰਡੀਗੜ੍ਹ CBI ਤੋਂ ਜਵਾਬ ਮੰਗਿਆ ਸੀ, ਜੋ ਅੱਜ ਦਾਇਰ ਕੀਤਾ ਗਿਆ। ਸੁਣਵਾਈ ਦੌਰਾਨ ਭੁੱਲਰ ਦੇ ਵਕੀਲ ਨੇ ਦਲੀਲ ਦਿੱਤੀ ਕਿ CBI ਵੱਲੋਂ ਦਰਜ ਮਾਮਲੇ 'ਚ ਸਮਾਂ, ਤਰੀਕ ਤੇ ਜਗ੍ਹਾ ਦਾ ਸਪਸ਼ਟ ਜ਼ਿਕਰ ਨਹੀਂ ਕੀਤਾ ਗਿਆ। ਉਨ੍ਹਾਂ ਕਿਹਾ ਕਿ ਰਿਸ਼ਵਤ ਦੀ ਰਕਮ ਕਦੇ 1 ਲੱਖ ਤੇ ਕਦੇ 4 ਲੱਖ ਰੁਪਏ ਦੱਸੀ ਗਈ ਹੈ, ਜੋ ਮਾਮਲੇ ਨੂੰ ਕਮਜ਼ੋਰ ਬਣਾਉਂਦਾ ਹੈ। ਵਕੀਲ ਨੇ ਇਹ ਵੀ ਕਿਹਾ ਕਿ ਚਲਾਨ 'ਚ ਰਿਸ਼ਵਤ ਲਈ ਸੇਵਾ ਪਾਣੀ ਸ਼ਬਦ ਵਰਤਿਆ ਗਿਆ, ਜਿਸ ਦਾ ਅਰਥ ਵੱਖ-ਵੱਖ ਤਰੀਕਿਆਂ ਨਾਲ ਕੱਢਿਆ ਜਾ ਸਕਦਾ ਹੈ ਤੇ ਜ਼ਰੂਰੀ ਨਹੀਂ ਕਿ ਇਹ ਰਿਸ਼ਵਤ ਹੀ ਹੋਵੇ। ਉਧਰ CBI ਵੱਲੋਂ ਜਵਾਬ ਦਿੰਦਿਆਂ ਵਕੀਲ ਨਰਿੰਦਰ ਸਿੰਘ ਨੇ ਕਿਹਾ ਕਿ DIG ਭੁੱਲਰ ਖਿਲਾਫ ਦਰਜ ਮਾਮਲਾ ਨੋਨ ਬੇਲੇਬਲ ਹੈ ਤੇ ਉਹ ਇੱਕ ਉੱਚ ਅਹੁਦੇ ਤੇ ਤਾਇਨਾਤ ਰਹੇ ਨੇ। ਉਹਨਾਂ ਨੇ ਕਿਹਾ ਕਿ ਮਾਮਲੇ 'ਚ ਇੰਸਪੈਕਟਰ RM Sharma ਤੇ ਇੰਸਪੈਕਟਰ ਪਵਨ ਲਾਂਬਾ ਗਵਾਹ ਨੇ। CBI ਵਕੀਲ ਨੇ ਸੈਕਟਰ 9D ਦੇ ਜ਼ਿਕਰ ਤੇ ਕਿਹਾ ਕਿ ਇਹ ਸਿਰਫ ਲੋਕੇਸ਼ਨ ਹੈ ਤੇ ਪਾਰਕਿੰਗ ਨਾਲ ਮਾਮਲੇ ਦਾ ਕੋਈ ਸੰਬੰਧ ਨਹੀਂ। ਸੇਵਾ ਪਾਣੀ ਦੇ ਸਵਾਲ ਤੇ ਉਹਨਾਂ ਨੇ ਕਿਹਾ ਕਿ ਭੁੱਲਰ ਵੱਲੋਂ ਭੇਜੇ ਗਏ ਮੈਸੇਜ ਤੋਂ ਸਾਫ਼ ਹੁੰਦਾ ਹੈ ਕਿ ਰਿਸ਼ਵਤ ਦੀ ਮੰਗ ਕੀਤੀ ਜਾ ਰਹੀ ਸੀ। ਮੈਸੇਜ 'ਚ ਲਿਖਿਆ ਸੀ, ਜਿੰਨਾ ਦਿੰਦਾ ਉਨਾ ਹੀ ਲੈ ਲਵੋ, 8 ਲੱਖ ਰੁਪਏ ਪੂਰੇ ਕਰਨੇ ਨੇ। CBI ਵਕੀਲ ਨੇ ਕੇਂਦਰ ਸਰਕਾਰ ਦੇ ਨੋਟੀਫਿਕੇਸ਼ਨ ਦਾ ਹਵਾਲਾ ਵੀ ਦਿੱਤਾ। ਉਨ੍ਹਾਂ ਕਿਹਾ ਕਿ CBI ਦੇ DSP ਕੋਲ ਗ੍ਰਿਫਤਾਰੀ ਦੀ ਪੂਰੀ ਪਾਵਰ ਹੁੰਦੀ ਹੈ ਤੇ ਭ੍ਰਿਸ਼ਟਾਚਾਰ ਦੇ ਵੱਡੇ ਮਾਮਲਿਆਂ 'ਚ ਜਗ੍ਹਾ ਦੀ ਪਾਬੰਦੀ ਲਾਗੂ ਨਹੀਂ ਹੁੰਦੀ, ਖਾਸ ਕਰਕੇ ਉਦੋਂ ਜਦੋਂ ਮਾਮਲਾ ਉੱਚ ਅਧਿਕਾਰੀ ਦੇ ਨਾਲ ਜੁੜਿਆ ਹੋਵੇ।